ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਕੇ ਛੱਬੀ ਤੋਂ ਉੱਪਰ ਵੱਧ ਸੈਲਾਨੀਆਂ ਦੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਿਰੋਧ ਵਿੱਚ ਅੱਜ ਸਨਾਤਨ ਮਹਾਸਭਾ ਵੱਲੋਂ ਭਵਾਨੀਗੜ੍ਹ ਦੇ ਗਊਸ਼ਾਲਾ ਚੌਂਕ ਵਿੱਚ ਦੇਖ ਸਕਦੇ ਹੋ ਪਾਕਿਸਤਾਨ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿੱਥੇ ਕਿ ਹਿੰਦੂ ਭਾਈਚਾਰੇ ਦੇ ਵਿੱਚ ਵੀ ਅਤੇ ਪੂਰੇ ਹਿੰਦੁਸਤਾਨ 'ਚ ਅਗਰ ਗੱਲ ਕਰੀਏ ਤਾਂ ਪੂਰਾ ਰੋਸ ਪਾਇਆ ਜਾ ਰਿਹਾ ਹੈ। ਇਸ ਦੇ ਨੱਦਰ ਅੱਜ ਪਾਕਿਸਤਾਨ ਸਰਕਾਰ ਦਾ ਅਤੇ ਅੱਤਵਾਦੀਆਂ ਦਾ ਬਲਿਆਰ ਰੋਡ ਕੱਟ ਅਤੇ ਨੈਸ਼ਨਲ ਐਨ ਐਚ ਸੱਤ ਦੇ ਉੱਤੇ ਪੁਤਲਾ ਸਾੜਿਆ ਗਿਆ, ਜਿਸ ਦੇ ਵਿੱਚ ਕਿ ਸਨਾਤਨ ਮਹਾਸਭਾ ਦੇ ਵੱਖੋ ਵੱਖ ਆਗੂ ਪਹੁੰਚੇ ਹਨ, ਜਿਹਦੇ ਵਿੱਚ ਕਿ ਨਰਿੰਦਰ ਸ਼ੈਲੀ ਮੰਡਲ ਪ੍ਰਧਾਨ ਬੀਜੇਪੀ, ਸਾਮ ਸਚਦੇਵਾ ਜੀ, ਮਨੀਸ਼ ਕੁਮਾਰ ਗਿੰਨੀ ਕੱਦ, ਪਵਨ ਕੁਮਾਰ ਸ਼ਰਮਾ, ਮਨਦੀਪ ਅਤਰੀ, ਰਜਿੰਦਰ ਗੋਇਲ ਅਤੇ ਉਹਨਾਂ ਦੇ ਨਾਲ ਬ੍ਰਾਹਮਣ ਸਭਾ ਦੇ ਪ੍ਰਧਾਨ ਮਨਦੀਪ ਅਤਰੀ ਜੀ, ਰਿਪੀ ਸ਼ਰਮਾ ਜੀ ਅਤੇ ਡਾਕਟਰ ਰਾਜਕੁਮਾਰ ਰੋਮਸ ਅਤੇ ਗਜਿੰਦਰ ਰਾਜਪੂਤ, ਕ੍ਰਿਸ਼ਨ ਕੁਮਾਰ ਸਾਬਕਾ ਕੌਂਸਲਰ ਅਤੇ ਇਸ ਮੌਕੇ ਤੇ ਨਰਿੰਦਰ ਸ਼ੈਲੀ ਦੇ ਨਾਲ ਨਾਲ ਰੋਬਿਸ਼ ਗੋਇਲ ਅਤੇ ਉਹਨਾਂ ਦੇ ਨਾਲ ਹੋਰ ਵੀ ਆਗੂ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੱਥੇ ਵੱਖ-ਵੱਖ ਆਗੂ ਪਹੁੰਚੇ ਹੋਏ ਹਨ, ਜਿੱਥੇ ਕਿ ਉਹਨਾਂ ਨੇ ਵੱਲੋਂ ਅਤੇ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਬਲਿਆਰ ਰੋਡ ਕੱਟ ਦੇ ਉੱਪਰ ਆ ਕੇ ਜਿੱਥੇ ਉਹਨਾਂ ਵੱਲੋਂ ਅੱਤਵਾਦੀ ਅਤੇ ਪਾਕਿਸਤਾਨ ਸਰਕਾਰ ਦਾ ਪੁਤਲਾ ਫੂਕਿਆ ਤੇ ਉਸ ਨੂੰ ਕੀ ਕਹਿੰਦੇ ਨਜ਼ਰ ਆਏ ਵੱਖੋ ਵੱਖ ਆਗੂ।
ਪਾਕਿਸਤਾਨ ਮੁਰਦਾਬਾਦ! ਪਟੋਗੇ ਤੋਂ ਕਟੋਗੇ, ਪਟੋਗੇ ਤੋਂ ਕਟੋਗੇ। ਪਾਕਿਸਤਾਨ ਮੁਰਦਾਬਾਦ! ਬੰਦ ਕਰੋ, ਹਿੰਦੂਆਂ ਦੀ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਟੋਗੇ ਤੋਂ ਕਟੋਗੇ, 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 ਪਟੋਗੇ ਤੋਂ ਕਟੋਗੇ।
ਚੱਕ ਲਓ ਬੜਾ ਇਹਨੂੰ, ਥੱਲੋਂ ਲਾਓ ਨਾ ਯਾਰ, ਥੱਲੋਂ ਲਾਓ।
ਖੜਾ ਕਰ ਦਿੰਦੇ ਬੜਾ ਵਿਚਾਰੇ ਨੂੰ।
ਥੱਲੇ ਸਿਰ ਚੱਕ ਲਓ ਇਹਦਾ, ਬੜਾ ਸਿਰ ਚੱਕ ਲਓ ਇਹਦਾ। ਹਾਂ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ! ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ! ਦੇਸ਼ ਵਿਰੋਧੀ।
ਪਰਮਜੀਤ ਰੋਣੀ ਸ਼ਰਮਾ ਜੀ।
ਹਾਂ ਟੋਨੀ, ਇਹ ਜਿਹੜਾ ਇਕੱਠ ਰੱਖਿਆ ਕਿਸ ਨੂੰ?
ਇਹ ਜਿਹੜੀ ਪਹਿਲਗਾਮ ਦੇ ਵਿੱਚ ਮਤਲਬ ਕਿ ਵੀ ਨਿਹੱਥੇ ਜਿਹੜੇ ਗਏ ਸੀ ਬੰਦੇ, ਮਤਲਬ ਕਿ ਆਪਣਾ ਘੁੰਮਣ ਫਿਰਨ ਵਾਸਤੇ, ਉਹਨਾਂ ਦੀ ਜਿਹੜੀ ਹੱਤਿਆ ਕੀਤੀ ਗਈ ਹੈ, ਉਹਨਾਂ ਦੇ ਰੋਸ ਦੇ ਵਿੱਚ ਕੀਤਾ ਜੀ ਅਸੀਂ।
ਅ, ਅਗਰ ਗੱਲ ਕਰੀਏ ਤਾਂ ਉੱਥੇ ਮੁਸਲਮਾਨ ਭਾਈਚਾਰਾ ਵੀ ਇੱਕ ਬੰਦਾ ਮਾਰਿਆ ਗਿਆ, ਜੋ ਕਹਿੰਦਾ ਵੀ ਹਿੰਦੂਆਂ ਦੇ ਪੱਖ 'ਚ ਗੋਲੀਆਂ ਚੱਲਦੀਆਂ ਨੇ। ਉਹ ਕਹਿੰਦੇ ਵੀ ਇਹਨਾਂ ਦੇ ਉੱਪਰ ਇੰਨਾ ਨਹੀਂ ਕਤਲੇਆਮ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਹੈ।
ਉਹ ਮੁਸਲਮਾਨ ਭਾਈਚਾਰਾ ਜੋ ਉਸ ਨੂੰ ਮਾਰਿਆ ਗਿਆ, ਇਸ ਕਰਕੇ ਸੀ ਉਹਨਾਂ ਦੀ ਉਹ ਪ੍ਰੋਟੈਸਟ ਕਰ ਰਿਹਾ ਸੀ ਕਿ ਯਾਰ ਤੁਸੀਂ ਇਹ ਗਲਤ ਕਰ ਰਹੇ ਹੋ, ਸਾਡੇ ਇਹ ਮਤਲਬ ਕਿ ਵੀ ਪਰਯਟਕ ਨੇ ਇੱਥੇ, ਵਿਜ਼ਟਰ ਨੇ, ਆਉਂਦੇ ਨੇ, ਸਾਡੀ ਰੋਜੀ ਰੋਟੀ ਵਧੀਆ ਚੱਲਣ ਲੱਗੀ ਹੈ ਬਹੁਤ ਸਾਲਾਂ ਤੋਂ ਬਾਅਦ, ਤੇ ਇਸ ਕਰਕੇ ਤੁਸੀਂ ਇਹਨਾਂ ਨੂੰ ਨਾ ਨੁਕਸਾਨ ਪਹੁੰਚਾਓ। ਪਰ ਲੇਕਿਨ ਉਹਨਾਂ ਨੇ ਉਹਨਾਂ ਦੀ ਨਾ ਗੱਲ ਸੁਣਦੇ ਹੋਏ ਤੇ ਉਸ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ।
ਅਸੀਂ ਦੇਖਦੇ ਹਾਂ ਤੇ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ, ਨੌ ਪੁੱਛ ਕੇ ਇੱਕ ਗੋਲੀਆਂ ਚਲਾਈਆਂ ਨੇ, ਹਰ ਇੱਕ ਬੱਚੇ ਲੇਡੀ ਛੱਡ ਕੇ ਜੈਂਟਸ ਨੂੰ ਮਾਰਿਆ ਗਿਆ।
ਉਹ ਬਹੁਤ ਮੰਦਭਾਗੀ ਘਟਨਾ ਹੈ ਜੀ। ਦੇਖੋ, ਇਹੀ ਸਭ ਤੋਂ ਮਾੜੀ ਹੈ ਕਿ ਕਿਸੇ ਦੀ ਕਾਸਟ ਪੁੱਛ ਕੇ ਉਸ ਨੂੰ ਨੁਕਸਾਨ ਪਹੁੰਚਾਉਣਾ, ਘੱਟੋ ਘੱਟ ਛੱਬੀ ਬੰਦੇ ਦੱਸਿਆ ਗਿਆ ਜਿਨ੍ਹਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਔਰ ਕਾਸਟ ਪੁੱਛ ਕੇ ਹੀ ਪਹੁੰਚਾਇਆ ਗਿਆ। ਇਸੇ ਕਰਕੇ ਅਸੀਂ ਇਹ ਪ੍ਰੋਟੈਸਟ ਕੀਤਾ ਕਿ ਐਵੇਂ ਦੀਆਂ ਘਟਨਾਵਾਂ ਨਾ ਹੋਣ ਦੇਸ਼ ਦੇ ਵਿੱਚ।
ਮੇਰਾ ਨਰਿੰਦਰ ਪਾਲ ਰਤਨ ਜੀ।
ਨਰਿੰਦਰ ਜੀ, ਜੋ ਪਹਿਲਗਾਮ ਦੇ ਵਿੱਚ ਉੱਪਰ ਘਟਨਾ ਹੋਈ ਹੈ, ਕੀ ਕਹੋਗੇ?
ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ। ਇਹ ਕਿਸੇ ਦੀ ਧਰਮ ਪੁੱਛ ਕੇ ਉਹਨਾਂ ਨੂੰ ਮਾਰਨਾ ਬਹੁਤ ਹੀ ਮਾੜੀ ਘਟਨਾ ਹੈ ਜੀ।
ਹਾਂ, ਕਿਵੇਂ ਦੇਖਦੇ ਹੋ ਤੇ ਮੁਸਲਮਾਨ ਵੀ ਮਾਰੇ ਗਏ ਨੇ ਤੇ ਹਿੰਦੂ ਸਭ ਤੋਂ ਵੱਡਾ ਤਬਕਾ ਮਾਰਿਆ ਗਿਆ। ਕੁਛ ਇਹੋ ਜਿਹੇ ਨੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਮਹੀਨੇ ਵਿਆਹ ਹੋਏ ਸੀ, ਜਾਂ ਕਈਆਂ ਦੇ ਬਾਪ ਜਾਂ ਕਈਆਂ ਦੇ ਭਰਾ, ਕਈਆਂ ਦੇ ਬਹੁਤ ਕੁਛ ਨੁਕਸਾਨ ਹੋਇਆ।
ਬਿਲਕੁਲ ਜੀ, ਬਹੁਤ ਮਾੜੀ ਜਿਹੜੀ ਹੈਗੀ ਹੈ ਘਟਨਾ ਇਹ ਹੋਈ ਆ। ਮੁਸਲਮਾਨ ਜਿਹੜੇ ਉੱਥੇ ਲੋਕਲ ਹੈਗੇ ਸੀਗੇ, ਉਹ ਬਚਾ ਵੀ ਰਹੇ ਸੀ, ਕਿਉਂਕਿ ਉੱਥੇ ਸਾਰਾ ਉਹਨਾਂ ਦਾ ਜਿਹੜਾ ਹੈਗਾ ਰੋਜੀ ਰੋਟੀ, ਉਹ ਸਾਰੇ ਵਿਜ਼ਟਰ ਜਿਹੜੇ ਇੱਧਰੋਂ ਜਾਂਦੇ ਸੀਗੇ, ਉਹ ਵੀ ਉੱਥੇ ਤੁਸੀਂ ਅੱਜ ਦੇਖੋ ਉਹਦੇ ਵਿੱਚ ਟ੍ਰੇਨ ਦੇ ਵਿੱਚ ਦੇਖਿਆ ਨੇ ਆਪਣੇ ਟਿਕਟਾਂ ਕੈਂਸਲ ਹੋ ਰਹੀਆਂ ਨੇ, ਫਲਾਈਟਾਂ ਦੀਆਂ ਟਿਕਟਾਂ, ਜਿਨ੍ਹਾਂ ਨੇ ਹੁਣ ਗਰਮੀ ਕਰਕੇ ਉੱਥੇ ਜਾਣਾ ਸੀਗਾ, ਅਤੇ ਬਹੁਤ ਹੀ ਉੱਥੇ ਉਹਨਾਂ ਦਾ ਜਿਹੜਾ ਹੈਗਾ ਵਿਜ਼ਟਰ ਜਿਹੜਾ ਹੈਗਾ ਘੱਟ ਜੂਗਾ।
ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਟਾਰੀ ਬਾਰਡਰ ਬੰਦ ਕਰ ਦਿੱਤਾ ਗਿਆ, ਪਾਣੀ ਦੇ ਜਿਹੜਾ ਸੰਧਿਆ ਸਮਝੌਤਾ ਸੀ ਉਹ ਵੀ ਰੱਦ ਕਰ ਦਿੱਤਾ ਗਿਆ ਤੇ ਜਿਹੜੇ ਸਾਡੇ ਇੱਥੇ ਸਫਾਰਤਖਾਨੇ ਖੁੱਲ੍ਹੇ ਹੋਏ ਨੇ ਉਹਨਾਂ ਦੇ, ਉਹ ਵੀ ਬੰਦ ਕਰਨ ਦੇ ਆਰਡਰ ਜਾਰੀ ਕਰ ਦਿੱਤੇ ਗਏ ਨੇ। ਕਿਵੇਂ ਦੇਖ
ਬਿਲਕੁਲ ਜੀ, ਇਹ ਜ਼ਰੂਰੀ ਆ, ਕਿਉਂਕਿ ਇਹ ਜਿਹੜਾ ਪਾ- ਅੱਤਵਾਦ ਆ ਰਿਹਾ, ਇਹ ਪਾਕਿਸਤਾਨ ਤੋਂ ਹੀ ਆ ਰਿਹਾ, ਉਹੀ ਪੈ ਉੱਥੋਂ ਹੀ ਪੈਦਾ ਹੋ ਰਿਹਾ। ਇਹ ਜ਼ਰੂਰੀ ਸੀਗਾ ਕਰਨਾ, ਬਹੁਤ ਵਧੀਆ ਕੰਮ ਕੀਤਾ ਹੈ।
ਕਿਵੇਂ ਦੇਖਦੇ ਹੋ ਅੱਜ ਪਾ- ਜੰਮੂ ਕਸ਼ਮੀਰ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਕੈਂਡਲ ਮਾਰਚ ਕੱਢੇ ਨੇ ਤੇ ਰੋਸ ਪ੍ਰਦਰਸ਼ਨ ਕੀਤਾ?
ਬਿਲਕੁਲ ਜੀ, ਜਿੱਥੇ ਜਿੱਥੇ ਸਾਰਿਆਂ ਦੇ ਮਨ ਦੇ ਵਿੱਚ ਰੋਸ ਹੈਗਾ, ਸਾਰੇ ਆਪਣਾ ਆਪਣਾ ਦੁੱਖ ਜ਼ਾਹਰ ਕਰ ਰਹੇ ਨੇਗੇ। ਜ਼ਰੂਰੀ ਆ, ਅਸੀਂ ਵੀ ਅੱਜ ਇੱਥੇ ਭਵਾਨੀਗੜ੍ਹ ਵਿਖੇ ਆਪਣਾ ਦੁੱਖ ਜੋ ਜ਼ਾਹਰ ਕਰਾਂਗੇ ਰੋਸ ਮਾਰਚ ਕਰਕੇ।
ਹਾਂ ਬਾਈ,
ਮੈਂ ਸ਼ਾਮ ਸਚਦੇਵਾ ਜੀ।
ਹਾਂ, ਜਿਹੜੀ ਪੁਲਵਾਮਾ ਦੇ ਪਹਿਲਗਾਮ ਦੇ ਵਿੱਚ ਕੱਲ੍ਹ ਘਟਨਾ ਹੋਈ, ਉਹਦੇ ਬਾਰੇ ਕੀ?
ਜਿਹੜੀ ਪਹਿਲਗਾਮ ਵਿੱਚ ਘਟਨਾ ਹੋਈ, ਅਸੀਂ ਉਹਦੇ ਸਾਰੇ ਅਸੀਂ ਭਵਾਨੀਗੜ੍ਹ ਦੇ ਜਿੰਨੀ ਵੀ ਸਾਡੇ ਸੰਸਥਾਵਾਂ ਭਵਾਨੀਗੜ੍ਹ 'ਚ ਹੈਗੀਆਂ, ਧਾਰਮਿਕ ਸੰਸਥਾਵਾਂ ਲਾ ਲਓ, ਸਮਾਜਿਕ ਸੰਸਥਾਵਾਂ, ਸਾਰੇ ਇੱਕ ਅਸੀਂ ਇਕੱਠੀਆਂ ਹੋਈਆਂ, ਉਹਦੇ ਅਸੀਂ ਘੋਰ ਨਿੰਦਾ ਕਰਦੇ ਹਾਂ। ਜੋ ਉਹਨਾਂ ਨੇ ਇੱਕ ਧਰਮ ਦੇ ਨਾਂ 'ਤੇ ਕਤਲੇਆਮ ਜਿਹੜਾ ਕੀਤਾ ਗਿਆ ਹੈ, ਬਹੁਤ ਹੀ ਨਿੰਦਣਯੋਗ ਹੈ। ਅਸੀਂ ਉਹਦੀ ਬਹੁਤ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਸੀਂ ਉਹਦੀ।
ਅਗਰ ਗੱਲ ਕਰੀਏ ਜੰਮੂ ਕਸ਼ਮੀਰ ਦੇ ਵਿੱਚ ਵੀ ਅੱਜ ਲੋਕ ਜੋ ਕੱਲ੍ਹ ਘਟਨਾ ਹੋਈ ਉਹਦੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਗਏ ਨੇ, ਕੈਂਡਲ ਮਾਰਚ ਵੀ ਕੱਢ ਰਹੇ ਨੇ ਉੱਥੇ ਦੇ ਲੋਕ, ਵੀ ਬਹੁਤ ਨਿੰਦਣਯੋਗ ਘਟਨਾ ਹੋਈ ਹੈ, ਕਿਵੇਂ ਦੇਖਦੇ?
ਦੇਖੋ ਜੀ, ਇਹਦੇ ਵਿੱਚ ਲਫ਼ਜ਼ ਹੀ ਨਹੀਂ ਹੈਗੇ ਜਿਹੜੇ ਅਸੀਂ ਕਹਿ ਸਕਦੇ ਹੈਗੇ। ਇਹਦੇ ਕੋਲੋਂ ਘਟੀਆ ਹਰਕਤ ਕੀ ਹੋ ਸਕਦੀ ਹੈ? ਇਹ ਇਹ ਕਾਇਰਾਨਾ ਹਰਕਤ ਹੈ ਵੀ ਕਿਸ ਧਰਮ ਨੂੰ ਲੈ ਕੇ ਲੋਕਾਂ ਚੁਣ ਚੁਣ ਕੇ ਮਾਰਨਾ, ਵੀ ਇੱਕ ਤੁਸੀਂ ਇੱਕ ਹਿੰਦੂ ਦੇ ਨਾਮ 'ਤੇ ਕਤਲੇਆਮ ਕਰਨਾ, ਇਹ ਕਿਸੇ ਵੀ ਇਨਸਾਨੀਅਤ ਦੇ ਤੌਰ 'ਤੇ ਕੋਈ ਵੀ ਇਹਨੂੰ ਧਰਮ ਇਹ ਨਹੀਂ ਕਹਿੰਦਾ ਕਿ ਕੋਈ ਕਤਲੇਆਮ ਇੰਨਾ ਕਿ ਧਰਮ ਦੇ ਨਾਮ 'ਤੇ ਕੀਤਾ ਜਾਵੇ।
ਉੱਥੇ ਜਦੋਂ ਇੱਕ ਮੁਸਲਮਾਨ ਬੋਲਦਾ ਹੈ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ, ਪਰ ਉਸ ਨੂੰ ਵੀ ਟਾਰਗੇਟ ਕਰਕੇ ਤੇ ਲੋਕਲ ਬੰਦਾ ਮਾਰਿਆ ਜਾਂਦਾ ਹੈ, ਕਿਵੇਂ ਦੇ?
ਦੇਖੋ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਹੈਗਾ। ਅੱਤਵਾਦ ਨੇ ਆਪਣੇ ਕੰਮ ਕਰਨੇ ਨੇ, ਉਹਨੇ ਦਹਿਸ਼ਤ ਫੈਲਾਉਣੀ ਹੈ, ਲੋਕਾਂ ਵਿੱਚ ਦਹਿਸ਼ਤ ਪੈਦਾ ਕਰਨੀ ਹੈਗੀ, ਇਹ ਉਹਨਾਂ ਦਾ ਕੰਮ ਹੈ, ਉਹੀ ਉਹਨਾਂ ਦਾ ਧਰਮ ਹੈ।
ਹਾਂ, ਕਿਵੇਂ ਦੇਖਦੇ ਹੋ ਕਿ ਹਿੰਦੂਆਂ ਦਾ ਨਾਂ ਪੁੱਛ ਕੇ ਟਾਰਗੇਟ ਕਰਨਾ, ਗੋਲੀਆਂ ਮਾਰਨੀਆਂ? ਆਮ ਤੌਰ ਤੇ ਜਿਹੜੀਆਂ ਪਹਿਲਾਂ ਵੀ ਜੰਮੂ ਦੇ ਵਿੱਚ ਜਿਹੜੇ ਹਿੰਦੂ ਲੋਕ ਰਹਿੰਦੇ ਸੀ, ਉਹਨਾਂ ਤੇ ਬਹੁਤ ਕਤਲੇਆਮ ਹੋ ਰਿਹਾ ਹੋ ਰਹੇ ਨੇ, ਕਿਵੇਂ ਦੇਖਦੇ?
ਇਹਦੇ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਤੱਕ ਇਹ ਆਵਾਜ਼ ਪਹੁੰਚਾ ਸਕੀਏ। ਜਿਹੜੇ ਸ਼ਾਂਤਮਈ ਮਸ ਲੋਕ ਨੇ, ਉਹਨਾਂ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ।
ਪਾਕਿਸਤਾਨ ਕਹਿੰਦਾ ਵੀ ਸਾਡਾ ਇਹ 'ਚ ਕੋਈ ਹੱਥ ਨਹੀਂ, ਇਹਨਾਂ ਦੀ ਆਪਦੀ ਬੰਦਿਆਂ ਨੇ ਕਤਲੇਆਨਾ ਕੀਤਾ, ਸਾਡਾ ਤਾਂ ਕੋਈ ਇਹ 'ਚ ਨਿੰਦਿਆ ਕਰ ਰਹੇ ਨੇ।
ਦੇਖੋ, ਜੋ ਚੋਰ ਹੁੰਦਾ ਉਹਨੂੰ ਚੋਰੀ ਕਰਕੇ ਵੀ ਇਹਨੂੰ ਕਹਿਣਾ ਮੈਂ ਚੋਰੀ ਨਹੀਂ ਕੀਤੀ ਹੈਗੀ। ਪਾਕਿਸਤਾਨ ਦੇ ਸਾਰਿਆਂ ਨੂੰ, ਸਾਰੇ ਪਹਿਲਾਂ ਤਾਂ ਇੰਡੀਆ ਕਹਿੰਦੇ ਨੂੰ, ਸਾਰੀ ਦੁਨੀਆ ਕਹਿ ਰਹੀ ਹੈਗੀ ਕਿ ਪਾਕਿਸਤਾਨ ਜੋ ਹੈ ਇਹ ਅੱਤਵਾਦੀ ਵਿੱਚ ਸਭ ਤੋਂ ਅੱਗੇ ਦੁਨੀਆ ਦੇ ਵਿੱਚ ਉਹਦਾ ਨਾਮ ਆ ਰਿਹਾ ਹੈਗਾ। ਇਸ ਲਈ ਉੱਥੇ ਉਹ ਹਾਲਾਤ ਹੀ ਆਪਾਂ ਦੇਖ ਸਕਦੇ ਹਾਂ, ਉਹਨਾਂ ਦੇ ਕਿੰਨੇ ਹਾਲਾਤ ਮਾੜੇ ਨੇ।
ਹਾਂ, ਅਟਾਰੀ ਬਾਰਡਰ ਬੰਦ ਕਰਿਆ ਸੈਂਟਰ ਗਵਰਨਮੈਂਟ ਆਫ ਇੰਡੀਆ ਨੇ ਤੇ ਜਿਹੜੀ ਉਹਨਾਂ ਦੇ ਦਫ਼ਤਰ ਖੁੱਲ੍ਹੇ ਨੇ ਵੈਸੇ, ਉਹਨਾਂ 'ਚ ਵੀ ਬੰਦੇ ਕਢਾ ਦਿੱਤੇ ਗਏ ਨੇ ਤੇ ਐਡਵਾਈਜ਼ਰੀ ਜਾਰੀ ਕਰ ਦਿੱਤੇ ਵੀ ਪਾਕਿਸਤਾਨ ਦੇ ਲੋਕ ਇੱਥੋਂ ਚਲੇ ਜਾਣ। ਕਿਵੇਂ ਦੇਖਦੇ?
ਦੇਖੋ ਜੀ, ਕੁਛ ਤਾਂ ਹਿੰਦੁਸਤਾਨ ਦੀ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਸੀ, ਜੋ ਉਹਨੂੰ ਠੀਕ ਲੱਗਿਆ ਉਹਨੇ ਕੀਤਾ ਜੀ। ਇਹ ਸਰਕਾਰ ਦੀ ਆਪਣੀ ਉਹ ਨੀਤੀਆਂ ਨੇ, ਇਹ ਉਹਨਾਂ ਨੇ ਆਪਣੇ ਤਰੀਕੇ ਨਾਲ ਕਰਨਾ ਹੈ। ਪਰ ਅਸੀਂ ਤਾਂ ਜੋ ਸਮਾਜ ਹੈ ਤਾਂ ਇਹੀ ਕਹਿੰਦੇ ਹਾਂ ਵੀ ਜੋ ਧਰਮ ਦੇ ਨਾਂ 'ਤੇ ਕਤਲੇਆਮ ਹੋ ਰਿਹਾ, ਬਹੁਤ ਗਲਤ ਹੋ ਰਿਹਾ, ਇਹਦੀ ਅਸੀਂ ਸਾਰੇ ਘੋਰ ਨਿੰਦਾ ਕਰਦੇ ਹਾਂ।
ਮੇਰਾ ਨਾਮ ਨਰਿੰਦਰ ਕੁਮਾਰ ਸ਼ੈਲੀ।
ਹਾਂ, ਜੋ ਕੱਲ੍ਹ ਜੰਮੂ ਦੇ ਵਿੱਚ ਘਟਨਾ ਹੋਈ ਹੈ, ਸਤਾਈ ਹਿੰਦੂ ਮਾਰੇ ਜਾਂਦੇ ਨੇ, ਇੱਕ ਮੁਸਲਮਾਨ ਮਾਰਿਆ ਗਿਆ, ਕਿਵੇਂ ਦੇਖਦੇ?
ਸਾਡੇ ਸਾਰਿਆਂ ਦੇ ਜਿਹੜੇ ਇਸ ਘਟਨਾ ਨੇ ਦਿਲ ਵਲੂੰਧਰ ਕੇ ਰੱਖਤੇ ਜੀ, ਬਹੁਤ ਹੀ ਸ਼ਰਮਨਾਕ ਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ ਜਿਹੜੀ ਉੱਥੇ ਹੋਈ ਹੈ ਤੇ ਬਹੁਤ ਹੀ ਸ਼ਰਮਨਾਕ ਅੰਜਾਮ ਜਿਹੜਾ ਉਹਨਾਂ ਨੇ ਲੋਕਾਂ ਨੇ ਦਿੱਤਾ ਸਾਨੂੰ, ਤੇ ਅਸੀਂ ਮਤਲਬ ਬਹੁਤ ਜ਼ਿਆਦਾ ਨਿਖੇਧੀ ਕਰਦੇ ਤੇ ਸਾਡੇ ਹਿੰਦੁਸਤਾਨ ਦੀ ਜਨਤਾ ਦੇ ਵਿੱਚ ਹਰ ਇੱਕ ਇਨਸਾਨ ਦੇ ਵਿੱਚ ਇਸ ਗੱਲ ਦਾ ਬੜਾ ਦੁੱਖ ਹੈ ਤੇ ਵੀ ਇਹ ਘਟਨਾ ਨੇ ਸਭ ਨੂੰ ਝੰਜੋੜ ਕੇ ਰੱਖ।
ਗੱਲ ਕਰੀਏ ਬੀਜੇਪੀ ਨੇ ਅੱਜ ਅਟਾਰੀ ਬਾਰਡਰ ਬੰਦ ਕਰਿਆ ਤੇ ਪੰਜ ਹੋਰ ਵੀ ਨਵੇਂ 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 ਆਬਜੈਕਸ਼ਨਸ ਪਾਕਿਸਤਾਨ ਸਰਕਾਰ ਤੇ ਲਾ ਦਿੱਤੇ ਗਏ ਨੇ, ਕਿਵੇਂ ਦੇਖਦੇ?
ਦੇਖੋ, ਇਸ ਘਟਨਾ ਨੂੰ ਕਰਨਾ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਤੱਕ ਅਸੀਂ ਪਾਕਿਸਤਾਨ ਨੂੰ ਸਬਕ ਨਹੀਂ ਸਿਖਾਵਾਂਗੇ, ਉਹਨਾਂ ਦਾ ਹੁੱਕਾ ਪਾਣੀ ਕੋਈ ਬੰਦ ਨਹੀਂ ਹੋਊਗਾ ਤੇ ਉਹਨਾਂ 'ਤੇ ਅਸੀਂ ਕਾਰਵਾਈ ਨਹੀਂ ਕਰਾਂਗੇ, ਸਾਨੂੰ ਲੱਗਦਾ ਨਹੀਂ ਵੀ ਉਹ ਸਿੱਧੇ ਤਰੀਕੇ ਨਾਲ ਸਮਝਣਗੇ।
ਅਗਰ ਗੱਲ ਕਰੀਏ ਤਾਂ ਉੱਥੇ ਕੱਲ੍ਹ ਇੱਕ ਮੁਸਲਮਾਨ ਹੱਕ 'ਚ ਆਉਂਦਾ ਹਿੰਦੂਆਂ ਦੇ, ਉਹ ਕਹਿੰਦਾ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਹਿੰਦੁਸਤਾਨ ਦੀ ਜਨਤਾ ਜੀ, ਇੱਥੇ ਕੋਈ ਵੀ ਧਰਮ ਹੈ, ਸਾਰੇ ਧਰਮ ਆਪਸ 'ਚ ਰਲ ਮਿਲ ਕੇ ਰਹਿੰਦੇ ਨੇ। ਸਾਰੇ ਇੱਥੇ ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕੰਮ ਹੈ ਨਹੀਂਗਾ, ਸਾਰੇ ਧਰਮ ਇੱਕ ਦੂਜੇ ਦਾ ਸਤਿਕਾਰ ਕਰਦੇ ਨੇ। ਇਹ ਜਿਹੜੀਆਂ ਬਾਹਰਲੀਆਂ ਏਜੰਸੀਆਂ ਹਿੰਦੁਸਤਾਨ ਦੇ ਖਿਲਾਫ ਕੰਮ ਕਰ ਰਹੀਆਂ ਨੇ ਜਾਂ ਜਿਹੜੇ ਦੂਜੇ ਮੁਲਕ ਨੇ ਜੋ ਹਿੰਦੁਸਤਾਨ ਦੀ ਸ਼ਾਂਤੀ ਮਤਲਬ ਭੰਗ ਕਰਨਾ ਚਾਹੁੰਦੇ ਨੇ ਤੇ ਢਾਹ ਲਾਉਣੀ ਚਾਹੁੰਦੇ ਨੇ, ਇਹ ਉਹਨਾਂ ਲੋਕਾਂ ਦੇ ਕੰਮ ਨੇ, ਉਹ ਆਪਣਾ ਕਰ ਰਹੇ ਨੇ, ਪਰ ਸਾਨੂੰ ਨਹੀਂ ਲੱਗਦਾ ਕਿ ਸਾਡੀ ਆਪਸੀ ਭਾਈਚਾਰਕ ਸਾਂਝ 'ਤੇ ਇਸ ਚੀਜ਼ ਦਾ ਕੋਈ ਫਰਕ ਪਊ।
ਹਾਂ, ਮੇਰਾ ਨਾਮ ਰਾਜਕੁਮਾਰ ਲੋਮਸ, ਮੈਂ ਵਿਸ਼ਵ ਕਲਿਆਣ ਜਾਗਰਤੀ ਮਿਸ਼ਨ ਵੱਲੋਂ।
ਜੋ ਕੱਲ੍ਹ ਘਟਨਾ ਹੋਈ ਉਹਦੇ ਬਾਰੇ ਕੀ ਕਹਿਣਾ?
ਅਤੀ ਨਿੰਦਣਯੋਗ ਹੈ, ਕਿਉਂਕਿ ਸਾਡਾ ਗੁਆਂਢੀ ਦੇਸ਼ ਜਿਹੜਾ ਹੈਗਾ ਤਾਂ ਪੜੋਸੀ ਹੈ, ਪਰ ਸਾਨੂੰ ਉਹ ਅਮਨ ਚੈਨ ਨਾਲ ਰੋਟੀ ਖਾਂਦਿਆਂ ਨੂੰ ਨਹੀਂ ਦੇਖ ਸਕਦਾ। ਸੁੱਖ ਕੀ ਕਸੂਰ ਤੇ ਉਹ ਵਿਚਾਰੇ ਯਾਤਰੀਆਂ ਦਾ, ਕਿਉਂਕਿ ਉਹਦੇ ਨਾਲ ਜਿੱਥੇ ਤਾਂ ਉਹਨਾਂ ਦੇ ਪਰਿਵਾਰ ਖਤਮ ਹੋ ਗਏ, ਚੁਣ ਚੁਣ ਕੇ ਜਾਤੀ ਜਾਂ ਧਰਮ ਦੇ ਨਾਂ ਦੇ ਉੱਤੇ ਬੰਦੇ ਨੂੰ ਕੱਢ ਕੇ ਮਾਰਿਆ ਗਿਆ, ਇੱਕ ਬਹੁਤ ਹੀ ਘਿਨਾਉਣਾ ਤੇ ਨਿੰਦਣਯੋਗ ਇਹ ਘਟਨਾ ਹੈ, ਜਿਹਦੀ ਬੜੇ ਪੁਰਜ਼ੋਰ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਦੂਜੀ ਗੱਲ ਕਿ ਚਾਹੇ ਉਹ ਵਿਅਕਤੀ ਮਾਰੇ ਗਏ ਨੇ, ਪਰੰਤੂ ਜੇ ਉੱਥੇ ਲੋਕ ਸੈਲਾਨੀ ਜਾਣੋਂ ਹਟਦੇ ਨੇ ਤਾਂ ਉਹਨਾਂ ਨੂੰ ਇਹ ਸ਼ਰਮ ਨਹੀਂ ਆਉਂਦੀ ਉਹ ਲੋਕਾਂ ਨੂੰ ਜਿਹੜੇ ਕਾਰੇ ਕਰਾਉਂਦੇ ਨੇ ਵੀ ਉੱਥੋਂ ਦੇ ਜਿਹੜੇ ਲੋਕ ਨੇ ਉਹ ਕਿਹਦੇ ਸਿਰ 'ਤੇ ਜਿਉਂਦੇ ਨੇ? ਉਹਨਾਂ ਦਾ ਜਿਹੜਾ ਵਪਾਰ ਹੈ, ਜੋ ਜੋ ਉੱਥੇ ਟੂਰਿਸਟ ਜਾਂਦੇ ਨੇ ਉਹਨਾਂ ਸਿਰ 'ਤੇ ਉਹਨਾਂ ਦਾ ਵਪਾਰ ਚੱਲਦਾ। ਉਹ ਜਿੱਥੇ ਸਾਡੇ ਭਾਰਤ ਦੇ ਇਹੋ ਜਿਹੇ ਲੋਕਾਂ ਨੂੰ, ਜਿਹੜੇ ਟੂਰਿਸਟ ਨੇ, ਉਹਨਾਂ 'ਤੇ ਇਹ ਹਮਲੇ ਕਰਦੇ ਨੇ, ਤਾਂ ਉਹ ਲੋਕਾਂ 'ਤੇ ਵੀ ਇਹ ਬਰਾਬਰ ਦਾ ਹਮਲਾ ਹੈ, ਉਹਦੀ ਰੋਜੀ ਰੋਟੀ ਦਾ ਸਵਾਲ ਹੈ ਚੱਲ 'ਚ। ਸੋ ਇਹਦੀ ਸਖਤ ਸ਼ਬਦਾਂ 'ਚ ਵੀ ਨਿੰਦਾ ਕਰਦੇ ਹਾਂ। ਭਾਰਤ ਸਰਕਾਰ ਨੂੰ ਇੱਥੇ ਬਹੁਤ ਤਕੜਾ ਜ਼ੋਰ ਸ਼ੋਰ ਨਾਲ ਸੰਗਿਆਨ ਲੈਣਾ ਚਾਹੀਦਾ ਹੈ। ਸਾਡੇ ਸਤਾਈ ਤੋਂ ਅਠਾਈ ਵਿਅਕਤੀ ਮਾਰੇ ਗਏ ਨੇ, ਜਦ ਤੱਕ ਸਤਾਈ ਤੋਂ ਅਠਾਈ ਸੌ ਉੱਧਰ ਨਹੀਂ ਹਮਲਾ ਮਾਰੇ ਜਾਂਦੇ ਤਾਂ ਉਦੋਂ ਤੱਕ ਇਹਦਾ ਬਦਲਾ ਨਹੀਂ ਹੋ ਸਕਦਾ। ਇਹੋ ਜਿਹੇ ਇਹੋ ਜਿਹੇ ਮੁਲਕ ਨੂੰ ਜਿਹੜਾ ਕਿਸੇ ਨੂੰ ਦੇਖ ਕੇ ਰਾਜੀ ਨਹੀਂ, ਉਹ ਤਾਂ ਵੈਸੇ ਹੀ ਮਲੇਮੇਟ ਕਰ ਦੇਣੀਆਂ ਸਰਕਾਰਾਂ ਨੂੰ। ਕਿਉਂ ਸੁੱਤੀ ਪਈ ਸਾਡੀ ਭਾਰਤੀ ਸਰਕਾਰ? ਕਿਉਂ ਨਹੀਂ ਐਕਸ਼ਨ ਲੈਂਦੀ ਡਟ ਕੇ? ਇੱਕ ਮਾੜਾ ਥੋੜ੍ਹਾ ਜਿਹਾ ਲੈਂਦੇ ਨੇ, ਫਿਰ ਚੁੱਪ ਕਰ ਜਾਂਦੇ ਨੇ। ਇੱਕ ਵਾਰੀ ਕੰਮ ਨਿਬੇੜੇ ਦੇਣ। ਪਰ ਇਹੋ ਜਿਹੇ ਲੋਕਾਂ ਦਾ ਜਿਹੜਾ ਬੰਦਾ ਕਿਸੇ ਨੂੰ ਟਿਕ ਕੇ ਰਹਿਣ ਨਹੀਂ ਦਿੰਦਾ ਹੈਗਾ। ਇਹ ਗੱਲ ਨਹੀਂ, ਕਿਸੇ ਵੀ ਜਿਹੜੇ ਜੋ ਅੱਤਵਾਦ ਫੈਲਾਉਂਦੇ ਨੇ ਉਹ ਲੋਕਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੈਗਾ, ਪਰ ਜਿਹੜੇ ਵੀ ਲੋਕ ਹੈਗੇ ਨੇ ਉਹਨਾਂ ਨੂੰ ਕਿਉਂ ਰਗੜਿਆ ਜਾਂਦਾ ਚੰਗੀ ਤਰ੍ਹਾਂ? ਉਹਨਾਂ ਨੂੰ ਖਤਮ ਕੀਤਾ ਜਾਵੇ। ਉਹ ਜਿਹੇ ਉਹ ਜਿਹੇ ਲੋਕਾਂ ਨੂੰ ਜੋ ਉਹਨਾਂ ਨੂੰ ਸਪੋਰਟ ਕਰਦੇ ਨੇ ਨਾਲ ਉਹਨਾਂ ਨੂੰ ਮਾਰਿਆ ਖਤਮ ਕੀਤਾ ਜਾਵੇ। ਜੇ ਕੋਈ ਸਪੋਰਟਰ ਨਹੀਂ ਰਹੂ ਉਹਨਾਂ ਦਾ, ਉਹਨੂੰ ਸ਼ੈਲਟਰ ਦੇਣ ਵਾਲਾ ਨਹੀਂ ਰਹੂਗਾ, ਤਾਂ ਉਹ ਕਿੱਥੋਂ ਕੁਛ ਕਰਨਗੇ? ਅਗਰ ਜੰਮੂ ਕਸ਼ਮੀਰ ਦੇ ਲੋਕ ਸਰਕਾਰ ਦਾ ਸਾਥ ਦਿੰਦੇ ਨੇ ਤਾਂ ਉੱਥੇ ਇਹੋ ਜਿਹਾ ਕੁਛ ਹੋ ਹੀ ਨਹੀਂ ਸਕਦਾ ਕਦੇ ਵੀ। ਉਹਨਾਂ ਨੂੰ ਸ਼ੈਲਟਰ ਦਿੰਦੇ ਨੇ ਉਹ ਲੋਕ, ਇਹੋ ਜਿਹਾ ਕੁਛ ਕਰਦੇ ਨੇ। ਸੋ ਭਾਰਤ ਸਰਕਾਰ ਨੂੰ ਡਟ ਕੇ ਤੇ ਸੰਗਿਆਨ ਲੈਣਾ ਚਾਹੀਦਾ। ਨਹੀਂ ਕੀ ਹੈ, ਜੇ ਨਾ ਲੈਤਾ ਤਾਂ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਕੀ ਹੈ, ਬਾਰਡਰ ਸਟੇਟ ਹੈ, ਤਾਂ ਇੱਥੇ ਵੀ ਤੁਸੀਂ ਦੇਖੋਗੇ ਦਸ ਸਾਲਾਂ ਤੱਕ ਇਹੋ ਜਿਹਾ ਬੁਰੀ ਹਾਲਤ ਹੋ ਜਾਣੀ ਹੈ। ਅੱਜ ਜਿਹੜੇ ਤੁਸੀਂ ਬੜੇ ਬੜੇ ਕੋਠੀਆਂ ਪਾਈ ਫਿਰਦੇ ਹੋ, ਤਾਂ ਤੁਹਾਨੂੰ ਇੱਥੇ ਪ੍ਰੋਬਲਮ ਆ ਜਾਣੀ ਬਹੁਤ ਵੱਡੀ, ਇੱਥੋਂ ਛੱਡ ਕੇ ਭੱਜਣਾ ਪੈ ਜਾਣਾ। ਕਿੱਥੇ ਜਾਵਾਂਗੇ ਅਸੀਂ ਲੋਕ ਸਾਰੇ? ਸੋ ਅਸੀਂ ਇਹਦੇ ਵਿੱਚ ਵਿਸ਼ਵ ਕਲਿਆਣ ਜਾਗਰਤੀ ਮਿਸ਼ਨ ਤੇ ਵਿਸ਼ਵ ਬ੍ਰਾਹਮਣ ਪ੍ਰੀਸ਼ਦ ਦੇ ਵੱਲੋਂ ਮੈਂ ਉਹਦਾ ਨੈਸ਼ਨਲ ਦੋਨਾਂ ਦਾ ਚੇਅਰਮੈਨ ਹੋਣ ਦੇ ਨਾਤੇ ਇਹ ਚੀਜ਼ ਦੀ ਸਖਤ ਸ਼ਬਦਾਂ ਨਿੰਦਾ ਕਰਦਾ ਤੇ ਭਾਰਤ ਸਰਕਾਰ ਬਾਕੀਆਂ ਨੂੰ ਵੀ ਅਪੀਲ ਕਰਦਾ ਕਿ ਸਾਰੇ ਲੋਕ ਇਸ ਚੀਜ਼ ਦੀ ਨਿੰਦਾ ਕਰਨ, ਇਹਦੇ ਖਿਲਾਫ ਪ੍ਰੋਟੈਸਟ ਕਰਨ ਤਾਂ ਕਿ ਸੁੱਤੀਆਂ ਸਰਕਾਰਾਂ ਜਾਗਣ। ਅੱਜ ਪੁਆਇੰਟ ਬੈਂਕ ਵੋਟ ਬੈਂਕ ਦੀ ਰਾਜਨੀਤੀ ਬਣਾ ਰੱਖੀ ਹੈ ਲੋਕਾਂ ਨੇ। ਕੀ ਕਰਨਗੇ ਜੇ ਜੇ ਜਿਹੜੇ ਵੋਟਾਂ ਹੋਰ ਪਾਉਂਦੇ ਉਹ ਰਹੀ ਨਾ, ਕੀ ਕਰਨ, ਕਿਹਦੇ ਤੇ ਰਾਜ ਕਰਨਗੇ ਲੋਕ? ਇਹਨਾਂ ਦੀ ਹਿਫਾਜ਼ਤ ਕਰਨੀ ਸਰਕਾਰਾਂ ਦਾ ਫਰਜ਼ ਬਣਦਾ ਹੈ। ਅਗਰ ਸਰਕਾਰਾਂ ਫੇਲ ਨੇ ਤਾਂ ਤਿਆਗ ਪੱਤਰ ਕਿਉਂ ਨਹੀਂ ਦਿੰਦੀਆਂ ਹੈਗੀਆਂ? ਉਹਨਾਂ ਸਭ ਕੁਛ ਉਹਨਾਂ ਦੇ ਹੱਥ ਵਿੱਚ ਹੈ, ਉਹ ਸਭ ਕੁਛ ਕਰ ਸਕਦੀਆਂ ਨੇ। ਸੋ ਇਮੀਡੀਏਟਲੀ ਕੀ ਹੈ, ਕਿਹੜੇ ਤੋਂ ਕਾਡੇ ਤੋਂ ਕਾਡਾ ਸੰਗਿਆਨ ਤੇ ਲੈਣਾ ਚਾਹੀਦਾ, ਤਾਂ ਹੀ ਭਾਰਤ ਦੇਸ਼ ਸਾਡਾ ਪੰਜਾਬ ਖੁਸ਼ਹਾਲ ਹੋ ਸਕਦਾ ਜਾਂ ਭਾਰਤ ਖੁਸ਼ਹਾਲ ਹੋ ਸਕਦਾ, ਵਰਨਾ ਤਾਂ ਨਹੀਂ। ਇਹ ਹਾਲ ਜੇ ਰਹੇ ਤਾਂ ਆਉਣ ਵਾਲੇ ਸਮੇਂ 'ਚ ਇੱਧਰਲੇ ਲੋਕਾਂ ਨੂੰ ਵੀ ਸਾਰਿਆਂ ਨੂੰ ਇੱਥੋਂ ਭੱਜਣਾ ਪਊਗਾ ਜਾਂ ਕੁਛ। ਜਾਣਗੇ ਵੀ ਕਿੱਥੇ ਇਹ ਲੋਕ? Thank you.